ਜੀ, ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜ਼ਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਜ਼ਬਰਦਸਤ ਭੂਚਾਲ ਕਾਰਨ ਇੱਕ ਵਾਰ ਫੇਰ ਹਿੱਲੀ ਜਾਪਾਨ ਦੀ ਧਰਤੀ। ਇਸ ਦੇ ਨਾਲ ਹੀ ਜਾਪਾਨ 'ਚ ਇੱਕ ਵਾਰ ਫੇਰ ਜ਼ਬਰਦਸਤ ਭੂਚਾਲ ਆਇਆ ਹੈ, ਜਿਸ ਕਾਰਨ ਇਲਾਕੇ ਦੇ ਲੋਕ ਡਰੇ ਹੋਏ ਹਨ। ਤੁਹਾਨੂੰ ਦੱਸ ਦਈਏ ਕਿ ਜਾਪਾਨ ਦੇ ਸ਼ੋਕਟ ਟਾਪੂ ਤੇ ਪੱਛਮੀ ਤੱਟ ਤੇ ਬੁੱਧਵਾਰ ਰਾਤ ਦੇ ਚਾਰ ਪੁਆਇੰਟ ਤਿੰਨ ਤੀਬਰਤਾ ਦਾ ਭੂਚਾਲ ਮਹਿਸੂਸ ਕੀਤਾ ਗਿਆ ਹੈ, ਜਿਸ ਦੀ ਤੀਬਰਤਾ ਜਾਪਾਨੀ ਭੂਚਾਲ ਤੀਬਰਤਾ ਦੇ ਪੈਮਾਨੇ 'ਚ ਛੇ ਮਾਪੀ ਗਈ ਹੈ। ਇਸ ਦੇ ਨਾਲ ਹੀ ਸੁਨਾਮੀ ਦਾ ਕੋਈ ਖਤਰਾ ਨਹੀਂ ਸੀ ਅਤੇ ਇਸ ਇਹ ਤੁਰੰਤ ਸਪਸ਼ਟ ਨਹੀਂ ਹੋਇਆ ਸੀ ਕਿ ਰਾਤ ਗਿਆਰਾਂ ਵੱਜ ਕੇ ਚੌਦਾਂ ਵਜੇ ਆਏ ਭੂਚਾਲ ਦਾ ਸੱਟਾਂ ਦਾ ਨੁਕਸਾਨ ਪਹੁੰਚਿਆ ਜਾਂ ਨਹੀਂ। ਕੋਚੀ ਦੇ ਇਹ ਪ੍ਰੈਫੈਕਚਰ ਦੇ ਕੁਝ ਹਿੱਸਿਆਂ 'ਚ ਭੂਚਾਲ ਦੇ ਛੇ ਡਿਗਰੀ ਮਾਪਿਆ ਗਿਆ ਹੈ। ਤੀਜਾ ਸਭ ਤੋਂ ਉੱਚਾ ਪੱਧਰ। ਇਸ ਦਾ ਕੇਂਦਰ ਬੰਗੂ ਚੈਨਲ ਵਿੱਚ ਸੀ, ਕਿਉਂਕਿ ਇਸ ਦੇ ਨਾਲ ਹੀ ਟਾਪੂਆਂ ਦੀ ਸਿੱਧਾ ਵੱਖ ਕਰਦਾ ਹੈ। ਪੱਛਮੀ ਜਾਪਾਨ ਦੇ ਵੱਖ ਹਿੱਸਿਆਂ ਵਿੱਚ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ। ਖਬਰ ਨੂੰ ਅੰਤ ਤੱਕ ਵੇਖਣ ਲਈ ਆਪ ਸਭ ਦਾ ਧੰਨਵਾਦ।